ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਤੇ ਸਵਾਗਤ ਹੈ ਜੀ ਸਾਰਿਆਂ ਦਾ। ਤੇ ਅੱਜ ਆਪਾਂ ਤੁਹਾਨੂੰ ਬਿਲਕੁਲ ਬਰੀਕ ਡੋਰੀ ਬਣਾ ਕੇ ਵਿਖਾਉਣੇ ਆ, ਤੇ ਤੁਸੀਂ ਵੀਡੀਓ ਨੂੰ ਪੂਰੀ ਵਾਚ ਕਰਿਆ ਕਰੋ, ਪੂਰਾ ਦੇਖਿਆ ਕਰੋ, ਤੇ ਜੇ ਵਧੀਆ ਲੱਗੇ ਤਾਂ ਪਲੀਜ਼ ਲਾਈਕ ਕਰ ਦਿਆ ਕਰੋ। ਤੇ ਤੁਹਾਡੇ ਲਾਈਕ ਨਾਲ ਤੇ ਸਾਨੂੰ ਮੋਟੀਵੇਟ ਹੁੰਦੇ ਹਾਂ ਅਸੀਂ, ਤੇ ਬਾਕੀ ਤੁਹਾਡੀ ਸਪੋਰਟ ਨਾਲ ਆਪਾਂ ਇੱਥੇ ਤੱਕ ਆਏ ਹਾਂ, ਤੇ ਹੁਣ ਆਪਣੀ ਕਾਮਯਾਬੀ ਬਹੁਤ ਨੇੜੇ ਹੈ। ਤੇ ਚਲੋ ਪਰਮਾਤਮਾ ਸਭ ਨੂੰ ਦੇਵੇ। ਤੇ ਇਸ ਲਈ ਆਪਾਂ ਤੁਹਾਨੂੰ ਰਿਕੁਐਸਟ ਕਰਦੇ ਹਾਂ ਵੀ ਜਿਵੇਂ ਤੁਸੀਂ ਪਹਿਲਾਂ ਸਾਥ ਦਿੱਤਾ, ਇਸ ਤਰ੍ਹਾਂ ਹੀ ਤੁਸੀਂ ਸਾਡਾ ਅੱਗੇ ਵੀ ਸਾਥ ਦਿਓ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ। ਤੇ ਆਪਾਂ ਤੁਹਾਨੂੰ ਬਰੀਕ ਡੋਰੀ ਬਣਾ ਕੇ ਵਿਖਾਉਣੇ ਆ। ਇਹਦੇ ਲਈ ਆਪਾਂ ਨੂੰ ਬਰੀਕ ਡੋਰੀ ਬਣਾਉਣ ਲਈ ਆਪਾਂ ਨੂੰ ਇੱਕ ਰੇਬ ਕੱਪੜਾ ਚਾਹੀਦਾ, ਉਹ ਆਪਾਂ 1.5 ਕੁ ਇੰਚ ਲੈ ਲੈਣਾ, ਕਿਉਂਕਿ ਜਿਹੜਾ ਐਕਸਟਰਾ ਹੁੰਦਾ ਉਹ ਕੱਟਿਆ ਜਾਂਦਾ ਜੀ। ਤੇ ਇਹਦੇ ਲਈ ਕੋਈ ਖਾਸ ਆਪਾਂ ਨੂੰ ਸੂਈ ਧਾਗਿਆਂ ਵਾਲਾ ਝੰਜਟ ਕਰਨ ਦੀ ਲੋੜ ਨਹੀਂ, ਬਿਲਕੁਲ ਸਿੰਪਲ ਤਰੀਕਾ ਆ ਆਪਣਾ ਡੋਰੀ ਬਣਾਉਣ ਦਾ। ਤੇ ਅੱਗੇ ਆਪਾਂ ਕਿਵੇਂ ਬਣਾਉਂਦੇ ਆ ਡੋਰੀ, ਤੁਸੀਂ ਜ਼ਰੂਰ ਦੇਖਿਓ। ਤੇ ਡੋਰੀ ਬਣਾਉਣ ਵਾਸਤੇ ਇੱਕ ਤਾਂ ਆਪਾਂ ਨੂੰ ਸਿੰਗਲ ਫੁੱਟ ਚਾਹੀਦਾ, ਆਪਾਂ ਡਬਲ ਫੁੱਟ ਜਿਹੜਾ ਉਤਾਰ ਦਿੱਤਾ। ਜੇ ਤੁਹਾਡੇ ਡਬਲ ਫੁੱਟ ਦੇ ਵਿੱਚ ਹੈਗੀ ਸਪੇਸ ਤਾਂ ਤੁਸੀਂ ਉਹੀ ਰੱਖ ਲਿਓ, ਨਹੀਂ ਤੇ ਤੁਸੀਂ ਸਿੰਗਲ ਫੁੱਟ ਜਿਹੜਾ ਉਹ ਚੜ੍ਹਾ ਲਿਓ। ਤੇ ਇੱਥੇ ਆਪਾਂ ਜਿਹੜੀ ਪਾਈਪਿੰਗ ਬਣਾਉਣ ਵਾਲੀ ਡੋਰੀ ਹੁੰਦੀ ਹੈ ਆਪਣੀ ਬਰੀਕ, ਤੇ ਉਹ ਤੁਸੀਂ ਲੈ ਲੈਣੀ ਹੈ। ਇਹ ਚਾਹੀਦੀ ਤੁਸੀਂ ਜੇ ਮੋਟੀ ਡੋਰੀ ਬਣਾਉਣੀ ਹੈ ਥੋੜ੍ਹੀ ਜਿਹੀ, ਤੇ ਇਹ ਮੋਟੇ ਵਿੱਚ ਵੀ ਆਉਂਦੀ ਹੈ ਡੋਰੀ, ਤੇ ਜੇ ਤੁਸੀਂ ਬਰੀਕ ਬਣਾਉਣੀ ਹੈ ਤੇ ਬਰੀਕ ਦੇ ਵਿੱਚ ਵੀ ਆਉਂਦੀ ਹੈ। ਇਹ ਆਪਣੇ ਕੋਲ ਹੈਗੀ ਬਿਲਕੁਲ ਬਰੀਕ, ਤੇ ਇਹਨੂੰ ਤੁਸੀਂ ਇਸ ਤਰ੍ਹਾਂ ਕੱਪੜੇ ਦੇ ਵਿੱਚ ਦੇ ਲੈਣਾ। ਜੇ ਤੁਹਾਡਾ ਪ੍ਰਿੰਟਡ ਕੱਪੜਾ ਜਾਂ ਫਿਰ ਪੁੱਠ ਸਿੱਧ ਹੈਗੀ ਹੈ, ਤੇ ਤੁਸੀਂ ਇਹਨੂੰ ਅੰਦਰਲੇ ਪਾਸੇ ਉਹ ਸਿੱਧਾ ਪਾਸਾ ਰੱਖਣਾ, ਬਾਹਰਲੇ ਪਾਸੇ ਪੁੱਠਾ ਰੱਖਣਾ, ਕਿਉਂਕਿ ਜੀ ਆਪਣੀ ਜਿਹੜੀ ਡੋਰੀ ਹੈ ਇਹ ਪਲਟੀ ਜਾਣੀ ਹੈ। ਜਦੋਂ ਇਹ ਪਲਟੀ ਮਾਰਾਂਗੇ ਆਪਾਂ ਤੇ ਡੋਰੀ ਤੁਹਾਡੀ ਸਿੱਧੀ ਆਏਗੀ। ਪਹਿਲਾਂ ਆਪਾਂ ਡੋਰੀ ਨੂੰ ਵਿੱਚ ਦੇ ਕੇ ਉਹਦੇ ਉੱਪਰ ਨਾ ਇਹ ਟੇਢਾ ਪਾਸਾ ਕਰਕੇ ਤੇ ਪੱਕਾ ਕਰ ਲਾਂਗੇ ਇਹਨੂੰ ਥੋੜ੍ਹਾ ਜਿਹਾ, ਆਪਾਂ ਦੋ ਤਿੰਨ ਸਲਾਈਆਂ ਲਾ ਲਾਂਗੇ। ਠੀਕ ਹੈ ਜੀ। ਇਹ ਫਿਰ ਚੰਗੀ ਤਰ੍ਹਾਂ ਇਹਦੇ ਵਿੱਚ ਪਕੜ ਹੋ ਜਾਏਗੀ ਤੇ ਫਿਰ ਆਪਾਂ ਦੂਸਰੇ ਪਾਸੇ ਜਿਵੇਂ ਆਪਾਂ ਪਾਈਪਿੰਗ ਕੱਢਦੇ ਹਾਂ ਨਾ, ਬਿਲਕੁਲ ਉਸੇ ਤਰ੍ਹਾਂ ਹੀ ਉਹੀ ਪ੍ਰੋਸੈਸ ਹੈ ਡੋਰੀ ਪਲਟਣ ਦਾ, ਤੇ ਉਸੇ ਤਰ੍ਹਾਂ ਹੀ ਆਪਾਂ ਬਣਾ ਲੈਣੀ ਹੈ ਨਾਲ ਨਾਲ, ਬਿਲਕੁਲ ਪੈਰ ਦੇ ਉਹਦੇ ਧਾਗੇ ਦੇ ਨਾ ਨਾਲ ਨਾਲ ਚਲਾ ਕੇ।
ਫਾਲਤੂ ਦੇ ਧਾਗੇ ਆਪਾਂ ਕੱਟ ਕੇ ਬਿਲਕੁਲ, ਤੇ ਫਿਰ ਹੁਣ ਆਪਾਂ ਨਾਲ ਨਾਲ ਚਲਾਵਾਂਗੇ ਵਿੱਚ ਧਾਗਾ ਦੇ ਕੇ। ਜਿਸ ਤਰ੍ਹਾਂ ਹੀ ਆਪਾਂ ਘਰ ਦੇ ਵਿੱਚ ਪਾਈਪਿੰਗ ਬਣਾਉਂਦੇ ਆ, ਉਸੇ ਤਰੀਕੇ ਦੇ ਨਾਲ ਇਹ ਆਪਣੀ ਪਾਈਪਿੰਗ ਵਾਂਗੂ ਹੀ ਬਣਨੀ ਹੈ। ਪਹਿਲਾ ਪ੍ਰੋਸੈਸ ਤਾਂ ਇਹਦਾ ਇਹੀ ਹੈ। ਤੇ ਬਸ ਇਹਨੂੰ ਆਪਾਂ ਇਹ ਹੈ ਵੀ ਟੇਢੇ ਪਾਸੇ ਥੋੜ੍ਹਾ ਜਿਹਾ ਪੱਕਾ ਕਰ ਲੈਣਾ ਤਾਂ ਕਿ ਧਾਗਾ ਨਾ ਖਿੱਚੇ ਤੋਂ ਟੁੱਟੇ ਨਾ। ਫਿਰ ਨਾਲ ਨਾਲ, ਬਿਲਕੁਲ ਨਾਲ ਨਾਲ ਚਲਾ ਕੇ ਤੁਸੀਂ ਜਿੰਨੀ ਮਰਜ਼ੀ ਲੰਬੀ ਬਣਾ ਸਕਦੇ ਹੋ ਡੋਰੀ, ਚਾਹੇ ਦੀ ਤੁਸੀਂ 20 ਇੰਚ ਦੀ ਬਣਾ ਲਓ। ਇਹ ਆਪਾਂ 15.5 ਇੰਚ ਦੀ ਡੋਰੀ ਬਣਾਈ ਹੈਗੀ। ਇਹ ਸਿਰਫ ਆਪਾਂ ਤੁਹਾਨੂੰ ਬਣਾ ਕੇ ਦਿਖਾਈ ਹੈ, ਤੇ ਜੇ ਲੋੜ ਪੈਣ ਤੇ ਤੁਸੀਂ ਵੀ ਮਤਲਬ ਬਣਾ ਸਕੋ। ਆਪਾਂ ਬਾਜ਼ਾਰ ਤੋਂ ਲੈਂਦੇ ਤਾਂ ਹੈਗੇ ਆ, ਉਹ ਡੋਰੀਆਂ ਹੁੰਦੀਆਂ ਤਿੱਲੇ ਦੀਆਂ। ਤਿੱਲੇ ਦੀਆਂ ਡੋਰੀਆਂ ਹੋਣ ਕਰਕੇ ਉਹ ਆਪਣੇ ਨਾ ਬੈਕ ਸਾਈਡ ਤੇ ਨੈਕ ਤੇ ਆਪਾਂ ਬੰਨ੍ਹਦੇ ਹਾਂ ਡੋਰੀ ਤੇ ਚੁੱਭਦੀਆਂ ਨੇ। ਹਾਂ, ਜਿਹੜੀਆਂ ਭੈਣਾਂ ਆਪਣੇ ਪਾਉਂਦੀਆਂ ਨੇ ਡੀਪ ਨੈਕ ਵੀ ਮਤਲਬ ਡੋਰੀ ਵਾਲੇ, ਉਹਨਾਂ ਨੂੰ ਪਤਾ ਹੈ ਵੀ ਉਹ ਡੋਰੀ ਚੁੱਭਦੀ ਹੈ। ਤੇ ਇਹ ਘਰ ਦੀ ਨਾਲ ਦੇ ਸੂਟ ਦੀ ਜਿਹੜੀ ਹੁੰਦੀ ਹੈ ਨਾ ਕੱਪੜੇ ਦੀ, ਇਹ ਡੋਰੀ ਬਹੁਤ ਵਧੀਆ ਰਹਿੰਦੀ ਹੈ। ਤੇ ਜਦੋਂ ਡੋਰੀ ਨਾਲ ਦੀ ਬਣਦੀ ਨਹੀਂ, ਫਿਰ ਆਪਾਂ ਉਹ ਮੁੱਲ ਦੀਆਂ ਲਿਆ ਕੇ ਪਿੱਛੇ ਲਾਉਂਦੇ ਹਾਂ। ਤੇ ਇਹਨੂੰ ਫਾਲਤੂ ਦਾ ਕੱਪੜਾ ਆਪਾਂ ਕੱਟ ਦੇਣਾ, ਸਿਰਫ ਇੱਕ ਪੈਰ ਪੈਰ ਦਾ ਆਪਾਂ ਕੱਪੜਾ ਵਿੱਚ ਰਹਿਣ ਦੇਣਾ, ਕਿਉਂਕਿ ਆਪਣੀ ਡੋਰੀ ਇੰਨੀ ਜ਼ਿਆਦਾ ਬਰੀਕ ਹੈ ਵੀ ਜਿੰਨਾ ਬਰੀਕ ਧਾਗਾ ਆ ਆਪਾਂ ਵਿੱਚ ਡੋਰੀ ਦਾ ਪਾਇਆ, ਉਨੀ ਹੀ ਬਰੀਕ ਆਪਣੀ ਡੋਰੀ ਬਣਨੀ ਆ। ਤੇ ਹੁਣ ਇਹਨੂੰ ਆਪਾਂ ਨਾ ਡੋਰੀ ਨੂੰ ਖਿੱਚਣਾ, ਇੱਧਰੋਂ ਕੱਪੜਾ ਫੜ ਕੇ ਤੇ ਧਾਗੇ ਨੂੰ ਆਪਾਂ ਬਾਹਰ ਨੂੰ ਖਿੱਚਣਾ। ਇੱਕ ਵਾਰੀ ਥੋੜ੍ਹੀ ਜਿਹੀ ਮੁਸ਼ਕਲ ਆਊਗੀ, ਕਿਉਂਕਿ ਜਦੋਂ ਇਹ ਵਿੱਚ ਨੂੰ ਜਾਊਗਾ ਨਾ ਧਾਗਾ, ਉਦੋਂ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ। ਤੇ ਜਦੋਂ ਬਸ ਥੋੜ੍ਹਾ ਜਿਹਾ ਵਿੱਚ ਗਿਆ ਚੱਲਿਆ, ਫਿਰ ਆਪਣੀ ਜਿੱਡੀ ਮਰਜ਼ੀ ਡੋਰੀ ਲੰਬੀ ਹੋਵੇ ਤਾਂ ਮਿੰਟਾਂ 'ਚ ਫਿਰ ਉਹ ਨਾ ਬਾਹਰ ਆ ਜਾਂਦੀ ਹੈ। ਤੇ ਇੱਥੇ ਤੁਸੀਂ ਮਸ਼ੀਨ ਦੇ ਕਿੱਲ ਨਾਲ ਬੰਨ੍ਹ ਲੈਣਾ, ਤੇ ਇਸ ਤਰ੍ਹਾਂ ਵੀ ਤੁਸੀਂ ਕਰ ਸਕਦੇ ਹੋ, ਤੇ ਹੱਥ ਦੇ ਨਾਲ ਵੀ ਤੁਸੀਂ ਇਸ ਤਰ੍ਹਾਂ ਤੁਸੀਂ ਨਾ ਇਹਨੂੰ ਬਾਹਰ ਨੂੰ ਖਿੱਚੋ। ਥੋੜ੍ਹੀ ਜਿਹੀ ਦਿੱਕਤ ਤੋਂ ਬਾਅਦ ਫਿਰ ਨਾ ਆਪਣੀ ਜਦੋਂ ਬਸ ਧਾਗਾ ਅੰਦਰ ਨੂੰ ਮੁੜ ਜਾਂਦਾ, ਫਿਰ ਤੇ ਕੋਈ ਚੱਕਰ ਹੀ ਨਹੀਂ ਗਾ, ਫਿਰ ਤੇ ਮਿੰਟਾਂ ਦੇ ਵਿੱਚ ਡੋਰੀ ਤਿਆਰ ਹੋ ਜਾਂਦੀ ਹੈ।
ਲਓ ਜੀ, ਥੋੜ੍ਹੀ ਜਿਹੀ ਪਰੇਸ਼ਾਨੀ ਆਪਾਂ ਨੂੰ ਆਈ ਖਿੱਚਦੇ ਹਾਂ, ਕਿਉਂਕਿ ਅੰਦਰ ਨੂੰ ਧਾਗਾ ਜਿਹੜਾ ਮੁੜਦਾ ਕੱਪੜੇ ਸਮੇਤ ਹੈ ਨਾ, ਇੰਨਾ ਬਰੀਕ ਡੋਰੀ ਦੇ ਵਿੱਚ, ਤੇ ਥੋੜ੍ਹੀ ਜਿਹੀ ਤੇ ਫਿਰ ਮੁਸ਼ਕਲ ਆਉਂਦੀ ਹੋਈ ਹੈ। ਤੇ ਹੁਣ ਆਪਣੀ ਡੋਰੀ ਨਿਕਲਣ ਲੱਗ ਗਈ ਹੈ ਤੇ ਇੱਥੋਂ ਹੱਥ ਦੇ ਨਾਲ ਨਾ ਆਪਾਂ ਖਿੱਚ ਖਿੱਚ ਕੇ ਇੱਧਰ ਨੂੰ ਕੱਪੜਾ ਜ਼ਿਆਦਾ ਇਕੱਠਾ ਨਹੀਂ ਕਰਨਾ ਵੀ ਵਲ ਜੇ ਪੈ ਜਾਣ, ਬਸ ਨਾਲ ਦੀ ਨਾਲ ਉਨੀ ਕੁ ਖਿੱਚਣੀ ਹੈ ਤੇ ਆਪਾਂ ਅੰਗੂਠੇ ਦੇ ਨਾਲ ਫੜ ਕੇ ਆਪਣਾ ਧਾਗਾ ਬਾਹਰ ਆ ਰਿਹਾ ਤੇ ਇਸੇ ਤਰ੍ਹਾਂ ਹੀ ਆਪਣੀ ਡੋਰੀ ਸਾਰੀ ਬਾਹਰ ਆ ਜਾਣੀ ਹੈ। ਹੱਥ 'ਚੋਂ ਕੱਪੜਾ ਨਾ ਛੁੱਟ ਜਾਂਦਾ ਜਦੋਂ ਆਪਾਂ ਖਿੱਚਦੇ ਹਾਂ। ਬਸ ਇੱਥੋਂ ਵਲ ਜੇ ਤੁਸੀਂ ਕੱਢੀ ਜਾਣੇ ਨੇ ਤੇ ਡੋਰੀ ਆਪਣੀ ਬਾਹਰ ਆਉਣ ਲੱਗ ਗਈ। ਦੇਖੋ ਕਿੰਨੀ ਬਰੀਕ, ਇਹਦੇ ਤੇ ਤੁਸੀਂ ਨਾ ਬਰੀਕ ਬਖਾ ਕਰਕੇ ਲਾਣਾ ਤਾਂ ਕਿ ਆਪਣਾ ਜਿਹੜਾ ਬਖਾ ਉਹ ਬਿਲਕੁਲ ਟੁੱਟੇ ਨਾ। ਤੁਸੀਂ ਦੂਰੀ ਸਿਲਾਈ ਵੀ ਲਾ ਸਕਦੇ ਹੋ। ਤੇ ਇਸ ਤਰ੍ਹਾਂ ਡੋਰੀ ਆਪਣੀ ਬਿਲਕੁਲ ਸਾਰੀ ਬਾਹਰ ਨਿਕਲ ਕੇ ਤਿਆਰ ਹੈ। ਲਓ ਜੀ, ਦੇਖੋ ਕਿੰਨੀ ਸੋਹਣੀ ਡੋਰੀ ਬਣੀ ਹੈ। ਜਦੋਂ ਕਈ ਸੂਟਾਂ ਤੇ ਦਰਜੀ ਲਾਉਂਦੇ ਡੋਰੀਆਂ ਬਰੀਕ ਬਰੀਕ ਬੈਕ ਨੈਕ ਤੇ ਨਾ ਡੋਰੀ ਦਾ ਆਪਣਾ ਉਹ ਵੀ ਬਣਦਾ, ਡਿਜ਼ਾਈਨ ਵੀ ਬਣਾਉਂਦੇ, ਜਾਂ ਆਪਾਂ ਲੁੱਪੀਆਂ ਕੱਟ ਕੇ ਹੈ ਨਾ ਲਾਉਣੀਆਂ ਹੁੰਦੀਆਂ ਨੇ, ਜਿਹੜੇ ਆਪਾਂ ਬਟਨ ਲਾਉਂਦੇ ਹਾਂ, ਲੁੱਪੀਆਂ ਵਗੈਰਾ ਕੱਟਣੀਆਂ ਨੇ ਇਹਦੀਆਂ ਤਾਂ ਬਹੁਤ ਸੋਹਣੀਆਂ ਬਰੀਕ। ਉਦੋਂ ਮੈਂ ਸੋਚਣਾ ਕਰਨਾ ਵੀ ਕਿਵੇਂ ਦਰਜੀ ਇੰਨੀ ਬਰੀਕ ਡੋਰੀ ਬਣਾ ਲੈਂਦੇ ਨੇ। ਤੇ ਇਹਦੀਆਂ ਜਿੱਦਾਂ ਮਰਜ਼ੀ ਤੁਸੀਂ ਲੰਬੀ ਕੱਟ ਕੇ, ਲੁੱਪੀਆਂ ਕੱਟ ਕੇ ਲਾ ਸਕਦੇ ਹੋ। ਟਰੈਂਡ ਹੈ ਹੁਣ ਕਾਫੀ ਗਲੇ ਦੇ ਵਿੱਚ, ਗਲੇ ਤੇ ਨਾ ਡਿਜ਼ਾਈਨ ਬਣਾਉਂਦੇ ਨੇ ਜਿਹੜਾ ਪੋਟਲੀ ਬਟਨ ਦਾ, ਤੇ ਨਾਲ ਲੁੱਪੀਆਂ ਲਾਉਂਦੇ ਨੇ ਬਰੀਕ ਬਰੀਕ ਛੋਟੀਆਂ ਛੋਟੀਆਂ। ਤੇ ਇਸ ਤਰੀਕੇ ਦੇ ਨਾਲ ਤੁਸੀਂ ਨਾ ਇਹਦੀਆਂ ਲੁੱਪੀਆਂ ਵੀ ਬਣਾ ਸਕਦੇ ਹੋ ਤੇ ਪਿੱਛੇ ਤੁਸੀਂ ਡੋਰੀ ਵੀ ਲਾ ਸਕਦੇ ਹੋ। ਲਓ ਜੀ, ਜੇ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਜਾਇਓ ਪਲੀਜ਼। ਅਸੀਂ ਤੁਹਾਡੀ ਸਪੋਰਟ ਨਾਲ ਇੱਥੇ ਤੱਕ ਆਏ ਹਾਂ। ਤੇ ਇਹ ਆਪਾਂ ਮਿਣ ਕੇ ਦਿਖਾਉਂਦੇ ਪਏ ਸੀਗੇ ਵੀ ਡੋਰੀ ਆਪਣੀ ਨਾ 15.5 ਇੰਚ ਦੀ, 16 ਦੀ, ਆਪਾਂ 16 ਇੰਚ ਲਿਆ ਸੀਗਾ, ਦੋਨੇ ਪਾਸੇ ਥੋੜ੍ਹਾ ਥੋੜ੍ਹਾ ਕੱਟ ਦਿੱਤਾ। ਲਓ ਜੀ, ਡੋਰੀ ਬਣ ਕੇ ਤਿਆਰ ਹੈ।